ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਜਿਹੜੀ ਹੈ, ਤੁਹਾਨੂੰ ਬੁਰੇ ਤੋਂ ਬੁਰੇ ਹਾਲਾਤ ਵਿੱਚ ਵੀ ਖੁਸ਼ ਰਹਿਣਾ ਸਿਖਾ ਦੇਵੇਗੀ। ਬਾਹਰ ਬਰਸਾਤ ਹੋ ਰਹੀ ਸੀ, ਅੰਦਰ ਸਕੂਲ ਚੱਲ ਰਿਹਾ ਸੀ। ਅਧਿਆਪਕ ਨੇ ਸੋਚਿਆ ਕਿ ਪੜ੍ਹਾਈ ਨਾਲੋਂ ਹਟ ਕੇ ਬੱਚਿਆਂ ਨਾਲ ਕੁਝ ਗੱਲਬਾਤ ਕੀਤੀ ਜਾਵੇ। ਆਪਣੇ ਪਰਸ ਵਿੱਚੋਂ 100 ਰੁਪਇਆ ਕੱਢਿਆ ਤੇ ਪੁੱਛਿਆ ਕਿ ਅਗਰ ਤੁਹਾਨੂੰ 100 ਰੁਪਏ ਮਿਲ ਜਾਣ ਤਾਂ ਤੁਸੀਂ ਆਪਣੇ ਲਈ ਕੀ ਲਿਆਓਗੇ? ਕਿਸੇ ਨੇ ਕਿਹਾ ਟੌਫੀਆਂ, ਕਿਸੇ ਨੇ ਕਿਹਾ ਚਾਕਲੇਟ, ਕਿਸੇ ਨੇ ਕਿਹਾ ਖਿਡੌਣੇ। ਸਭ ਨੇ ਅਲੱਗ-ਅਲੱਗ ਬੋਲਿਆ, ਪਰ ਇੱਕ ਬੱਚਾ ਕਲਾਸ ਵਿੱਚ ਚੁੱਪਚਾਪ ਬੈਠਾ ਸੀ। ਅਧਿਆਪਕ ਨੇ ਉਸ ਨੂੰ ਪੁੱਛਿਆ, "ਬੱਚੇ, ਤੁਸੀਂ ਕੁਝ ਕਿਉਂ ਨਹੀਂ ਬੋਲ ਰਹੇ? ਤੁਸੀਂ ਕੀ ਲੈ ਕੇ ਆਉਣਾ?" ਤਾਂ ਉਹ ਬੱਚਾ ਬੋਲਿਆ, "ਸਰ, ਮੈਂ ਆਪਣੀ ਮਾਂ ਲਈ ਚਸ਼ਮਾ ਲੈ ਕੇ ਆਉਂਗਾ, ਕਿਉਂਕਿ ਮੇਰੀ ਮਾਂ ਨੂੰ ਬਹੁਤ ਘੱਟ ਦਿਖਾਈ ਦਿੰਦਾ।" ਤਾਂ ਅਧਿਆਪਕ ਨੇ ਕਿਹਾ, "ਇਹ ਕਿਹੜੀ ਵੱਡੀ ਗੱਲ ਹੈ? ਉਹ ਤਾਂ ਤੇਰੇ ਪਾਪਾ ਵੀ ਲਿਆ ਦੇਣਗੇ।" ਸਾਰੇ ਬੱਚੇ ਹੱਸਣ ਲੱਗੇ। ਉਹ ਬੱਚਾ ਬੋਲਿਆ ਕਿ ਮੇਰੇ ਪਾਪਾ ਨਹੀਂ ਹੈ ਤੇ ਮੇਰੀ ਮਾਂ ਸਿਲਾਈ ਦਾ ਕੰਮ ਕਰਦੀ ਹੈ, ਦਿਖਾਈ ਵੀ ਬਹੁਤ ਘੱਟ ਦਿੰਦਾ, ਇਸ ਲਈ ਮੈਨੂੰ ਹੀ ਲਿਆ ਕੇ ਦੇਣਾ ਪੈਣਾ। ਅਗਰ 100 ਰੁਪਏ ਮਿਲ ਜਾਣ ਤਾਂ ਮੈਂ ਮਾਂ ਨੂੰ ਚਸ਼ਮਾ ਲਿਆ ਕੇ ਦੇਵਾਂਗਾ। ਅਧਿਆਪਕ ਇਮੋਸ਼ਨਲ ਹੋ ਗਿਆ। ਸਾਰੀ ਕਲਾਸ ਵਿੱਚ ਸਨਾਟਾ ਛਾ ਗਿਆ। ਅਧਿਆਪਕ ਨੇ ਉਹ 100 ਰੁਪਏ ਉਸ ਬੱਚੇ ਨੂੰ ਦਿੱਤੇ ਤੇ ਕਿਹਾ, "ਇਹ ਨਾ ਸੋਚਣਾ ਕਿ ਇਹ ਮੇਰੇ ਵੱਲੋਂ ਗਿਫਟ ਹੈ, ਇਹ ਮੈਂ ਤੈਨੂੰ ਉਧਾਰ ਦੇ ਰਿਹਾ। ਹੁਣ ਤਾਂ ਜਾਓ, ਮਾਂ ਲਈ ਚਸ਼ਮਾ ਲੈ ਕੇ ਆਓ, ਲੇਕਿਨ ਯਾਦ ਰੱਖਣਾ, ਜਦੋਂ ਤੁਸੀਂ ਵੱਡੇ ਆਦਮੀ ਬਣ ਗਏ, ਬਹੁਤ ਨਾਮ ਕਮਾਓਗੇ, ਤਾਂ ਇਹ 100 ਰੁਪਇਆ ਮੈਨੂੰ ਵਾਪਸ ਕਰ ਦੇਣਾ। ਮੇਰੇ 100 ਰੁਪਏ ਮੇਰੇ ਵੱਲੋਂ ਉਧਾਰ ਹੈ।" ਲੜਕਾ ਬਹੁਤ ਮਿਹਨਤ ਕਰਦਾ, ਬਹੁਤ ਪੜ੍ਹਾਈ ਕਰਦਾ, 20 ਸਾਲ ਬਾਅਦ ਇਤਿਹਾਸ ਦੁਹਰਾਉਂਦਾ ਹੈ। ਬਾਹਰ ਬਰਸਾਤ ਹੋ ਰਹੀ ਹੈ, ਸਕੂਲ ਵਿੱਚ ਉਸੇ ਤਰ੍ਹਾਂ ਕਲਾਸਾਂ ਲੱਗੀਆਂ ਹੋਈਆਂ, ਅਧਿਆਪਕ ਬਜ਼ੁਰਗ ਹੋ ਚੁੱਕੇ ਹਨ, ਪੜ੍ਹਾ ਰਹੇ ਹਨ। ਅਚਾਨਕ ਸਕੂਲ ਕੋਲ ਆ ਕੇ ਇੱਕ ਗੱਡੀ ਰੁਕਦੀ ਹੈ।
ਉਸ ਵਿੱਚੋਂ ਕਲੈਕਟਰ ਸਾਹਿਬ ਨਿਕਲ ਕੇ ਸਾਰੇ ਅਧਿਆਪਕ ਚੁਕੰਨੇ ਹੋ ਜਾਂਦੇ ਨੇ, ਪਤਾ ਨਹੀਂ ਕਿਹੜੀ ਕਲਾਸ ਵਿੱਚ ਜਾਣਗੇ ਸਰ। ਕਲੈਕਟਰ ਸਾਹਿਬ ਉਸ ਅਧਿਆਪਕ ਦਾ ਪਤਾ ਪੁੱਛ ਕੇ ਉਸ ਦੀ ਕਲਾਸ ਵਿੱਚ ਜਾਂਦੇ ਹਨ, ਜਿੱਥੇ ਉਹ ਪੜ੍ਹਾ ਰਹੇ ਹੁੰਦੇ ਨੇ। ਆਗਿਆ ਲੈ ਕੇ ਕਲਾਸ ਵਿੱਚ ਜਾਂਦੇ ਨੇ। ਜਾਂਦੇ ਹੀ ਕਲੈਕਟਰ ਸਾਹਿਬ ਅਧਿਆਪਕ ਦੇ ਪੈਰੀਂ ਹੱਥ ਲਾਉਂਦੇ ਤੇ ਕਹਿੰਦੇ, "ਸਰ, ਤੁਸੀਂ ਮੈਨੂੰ ਪਹਿਚਾਣਿਆ ਨਹੀਂ। ਮੈਂ ਉਹੀ ਵਿਦਿਆਰਥੀ ਹਾਂ ਜਿਸ ਨੂੰ ਤੁਸੀਂ ਕਿਸੇ ਵੇਲੇ 100 ਰੁਪਏ ਉਧਾਰ ਦਿੱਤੇ ਸੀ ਮੇਰੀ ਮਾਂ ਲਈ ਚਸ਼ਮਾ ਲੈਣ ਲਈ। ਪਹਿਲਾਂ ਤਾਂ ਮੈਂ ਉਹ 100 ਰੁਪਏ ਵਾਪਸ ਕਰਦਾ ਹਾਂ, ਫਿਰ ਤੁਹਾਡਾ ਸਨਮਾਨ ਕਰਦਾ ਹਾਂ ਕਿ ਤੁਸੀਂ ਮੈਨੂੰ ਸਿਖਾਇਆ ਕਿ ਇਹ ਸਭ ਕੁਝ ਅਚੀਵ ਕਰ ਸਕਦੇ ਹਾਂ ਅਸੀਂ, ਅਗਰ ਤੁਸੀਂ ਚਾਹੋ ਤਾਂ।" ਸਿੱਖਿਆ: ਅਗਰ ਤੁਸੀਂ ਕੁਝ ਬਣਨਾ ਚਾਹੁੰਦੇ ਹੋ ਤਾਂ ਮਜਬੂਰੀਆਂ ਨੂੰ ਕੋਸਣਾ ਬੰਦ ਕਰੋ। ਆਦਮੀ ਅੰਦਰ ਤਾਕਤ ਹੈ, ਉਹ ਉੱਪਰ ਉੱਠਣਾ ਚਾਹੇ ਤਾਂ ਤੁਸੀਂ ਦੇਵਤਿਆਂ ਤੋਂ ਵੀ ਉੱਪਰ ਉੱਠ ਸਕਦੇ ਹੋ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।